ਬੀਤੇ ਸਮੇਂ ਦੌਰਾਨ ਸ਼ੰਭੂ ਬਾਰਡਰ ਤੋਂ ਚੋਰੀ ਹੋਈ ਟਰਾਲੀਆਂ ਦੇ ਇਲਜ਼ਾਮ ਕਿਸਾਨਾਂ ਵੱਲੋਂ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੀ ਵਰਕਸ਼ਾਪ ਵੱਲੋਂ ਟਰਾਲੀਆਂ ਦੇ ਟਾਇਰ ਪੁਲਿਸ ਦੀ ਮੌਜੂਦਗੀ ਦੇ ਵਿੱਚ ਬਰਾਮਦ ਕੀਤੇ ਗਏ ਸੀ। ਪੁਲਿਸ ਵੱਲੋਂ ਪੰਕਜ ਪੱਪੂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਸੀ, ਪਰ ਅਜੇ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਨਗਰ ਕੌਂਸਲ ਨਾਭਾ ਦੇ ਕੌਂਸਲਰਾਂ ਅਤੇ ਕਿਸਾਨਾਂ ਵੱਲੋਂ ਨਾਭਾ ਦੇ ਬੇੜਾ ਗੇਟ ਵਿਖੇ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਕਜ ਪੱਪੂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ। ਉਧਰ ਦੂਜੇ ਪਾਸੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਪੁਲਿਸ ਵੱਲੋਂ ਪੰਕਜ ਪੱਪੂ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਦੇਖੋ, ਬਹੁਤ ਦਿਨਾਂ ਤੋਂ ਇੱਕ ਮਸਲਾ ਚੱਲ ਰਿਹਾ ਸ਼ਹਿਰ ਦਾ, ਪੰਕਜ ਪੱਪੂ ਦੇ ਖਿਲਾਫ, ਟਰਾਲੀ ਚੋਰ ਦੇ ਖਿਲਾਫ, ਜਿਹੜਾ ਕਿ ਚੋਰੀ ਦੇ ਮਾਮਲੇ ਦੇ ਵਿੱਚ ਪਰਚਾ ਦਰਜ ਹੋਇਆ ਉਹ ਤੇ, ਕਿਉਂਕਿ ਉਹਦੇ ਘਰੋਂ, ਉਹਦੇ ਵਰਕਸ਼ਾਪ ਦੇ ਵਿੱਚੋਂ ਚੋਰ ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਸੀਗੀਆਂ, ਉਹ ਉਹਦੇ ਪਾਰਟਸ ਨੇ ਜਿਹੜੇ ਉਹ ਉੱਥੋਂ ਮਿਲੇ ਨੇਗੇ। ਤੇ ਉਸ ਤੋਂ ਬਾਅਦ ਸਾਰੇ ਐਮਸੀ ਸਾਹਿਬਾਨਾਂ ਨੇ, 19 ਐਮਸੀ ਸਾਹਿਬਾਨਾਂ ਨੇ ਉਹਦੇ ਖਿਲਾਫ ਮਤਾ ਵੀ ਪਾਤਾ ਵੀ ਇਹਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ, ਤੇ ਉਹ ਭੱਜਿਆ ਹੋਇਆ।
ਜੀ, ਸਰਕਾਰ ਦਾ ਸਰਕਾਰ ਨੂੰ ਪਤਾ। 1 ਤਰੀਕ ਨੂੰ ਐਮਐਲਏ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਉਹਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇੱਕ ਨੂੰ ਹੀ ਉਹਨੇ ਆਪਣੀ ਬੇਲ ਐਪਲੀਕੇਸ਼ਨ ਲਾਤੀ। ਸੋ ਉਸ ਤੋਂ ਕਈ ਚੀਜ਼ਾਂ ਕਲੀਅਰ ਹੁੰਦੀਆਂ ਨੇ। ਹੁਣ 4 ਤਰੀਕ ਦੀ ਸੁਣਵਾਈ ਹੈ, 4 ਤਰੀਕ ਤੱਕ ਦੇਖੋ ਉਹਦੇ ਕੋਲ ਟਾਈਮ ਹੈ ਤੇ ਇਹ ਵੀ ਦੇਖਣ ਨੂੰ ਆਊਗਾ ਸਾਹਮਣੇ ਕਿ ਸਰਕਾਰ ਕੀ ਕਰਦੀ ਹੈ, ਉਹਨੂੰ ਗ੍ਰਿਫਤਾਰ ਕਰਦੀ ਹੈ ਕਿ ਨਹੀਂ, ਜਾਂ ਉਹਦੀ 4 ਤਰੀਕ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ ਉਹ ਰਿਜੈਕਟ ਹੋਣ ਤੋਂ ਬਾਅਦ ਕੋਈ ਐਕਸ਼ਨ ਲੈਂਦੀ ਹੈ।
ਹੋਰ ਕਈ ਆਗੂ ਵੀ ਸ਼ਾਮਿਲ ਦੱਸੇ ਜਾ ਰਹੇ ਨੇ ਵੀ ਇਹ ਟਰਾਲੀ ਚੋਰੀ ਹੋਰ ਕਈਆਂ ਨੇ ਵੀ ਕੀਤੀ ਹੈ ਜੀ।
ਦੇਖੋ, ਉਹ ਤਾਂ ਹੋ ਹੀ ਨਹੀਂ ਸਕਦਾ ਕਿ ਇੱਕ ਬੰਦਾ ਲੈ ਆਵੇ। ਟਰਾਲੀਆਂ ਦੋ ਲੈ ਕੇ ਆਣੀਆਂ ਨੇ ਜਾਂ ਤਿੰਨ ਫੜੀਆਂ ਗਈਆਂ ਤਾਂ ਘੱਟੋ ਘੱਟ ਤਿੰਨ ਚਲਾਉਣ ਵਾਲੇ ਤਾਂ ਹੋਣਗੇ ਨਾ। ਬਾਕੀ ਬਲੈਰੋ ਗਈ ਹੈ, ਬਲੈਰੋ 'ਚ ਦੋ ਤਿੰਨ ਬੰਦੇ ਗਏ ਨੇ। ਉਹ ਆਪ ਦੱਸ ਰਿਹਾ ਕਿ ਮੈਂ ਸੀ, ਮੇਰੇ ਨਾਲ ਇੱਕ ਐਮਸੀ ਸੀ, ਕੋਈ ਹੋਰ ਬੰਦਾ ਸੀਗਾ ਜਿਹਦਾ ਉਹਨੇ ਨਾਮ ਨਹੀਂ ਲਿਆ ਜਾਂ ਨਾਮ ਨਹੀਂ ਲੈਣਾ ਚਾਹਿਆ। ਸੋ ਗੱਲਾਂ ਜਦੋਂ ਖੁੱਲਣਗੀਆਂ ਤਾਂ ਕਾਫੀ ਨਾਮ ਸਾਹਮਣੇ ਆਉਣ ਦੀ ਸੰਭਾਵਨਾ।
ਦੇਖੋ ਜੀ, ਜਿਹੜਾ ਟਰਾਲੀ ਚੋਰੀ ਦਾ ਮਸਲਾ, ਇਹ ਪੂਰੀ ਦੁਨੀਆ ਦੇ ਵਿੱਚ ਚਰਚਿਤ ਵਿਸ਼ਾ, ਕਿਉਂਕਿ ਕਿਸਾਨੀ ਲਈ ਸੰਘਰਸ਼ ਲੜ ਰਹੇ ਸ਼ੰਭੂ ਤੇ ਖਨੌਰੀ ਦੇ ਉੱਤੋਂ ਟਰਾਲੀਆਂ ਚੋਰੀ ਹੋ ਕੇ ਨਾਭੇ ਦੇ ਵਿੱਚੋਂ ਟਰਾਲੀਆਂ ਨੇ ਬਰਾਮਦ ਹੋਈਆਂ ਨੇ। ਸੋ ਉਹਨਾਂ ਟਰਾਲੀਆਂ ਦੇ ਸੰਬੰਧਿਤ ਜਿਹੜਾ ਮਸਲਾ ਇਹ, ਉਹਨੂੰ ਤਕਰੀਬਨ ਜਿਹੜੀ ਪੁਲਿਸ ਦਾ ਨਜ਼ਰੀਆ ਬਈ, ਇਹ ਸਿੱਧਾ ਸਿੱਧਾ ਪੋਲੀਟੀਕਲ ਪ੍ਰੈਸ਼ਰ ਦੇ ਅਧੀਨ ਸਾਨੂੰ ਨਜ਼ਰ ਆਇਆ, ਕਿਉਂਕਿ ਬਈ ਦੇਵ ਮਾਨ ਸਾਹਿਬ ਚਾਹੇ ਅੱਜ ਬਿਆਨ ਦਿੱਤਾ ਉਹਨਾਂ ਨੇ, ਇੱਕ ਪ੍ਰੈਸ਼ਰ ਦੇ ਅਧੀਨ ਆ ਕੇ, ਲੋਕਾਂ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਕੱਲ ਉਹਨਾਂ ਨੇ ਬਿਆਨ ਦਿੱਤਾ, ਪਰ ਸਾਨੂੰ ਹਜੇ ਪੂਰਾ ਵਿਸ਼ਵਾਸ ਨਹੀਂ ਹੈ। ਦੇਖੋ, ਇਹ ਗੱਲ ਸੋਸ਼ਲ ਮੀਡੀਆ ਤੇ ਮੀਡੀਆ ਦੇ ਉੱਤੇ ਕਲੀਅਰ ਹੋ ਗਈ ਕਿ ਡੀਸੀ ਦੇ ਹੁਕਮਾਂ ਨਾਲ ਨਗਰ ਕੌਂਸਲ ਦੇ ਟਰੈਕਟਰ ਨੇ ਜਿਹੜੇ ਉਹ ਸ਼ੰਭੂ ਬਾਰਡਰ ਤੇ ਜਾਂਦੇ ਆ।
ਤੇ ਦੂਜੀ ਗੱਲ, ਜੇ ਉੱਥੇ ਜਾਂਦੇ ਆ ਬਾਈ, ਤਾਂ ਜਿਹੜੀ ਮੌਕੇ ਦੀ ਪ੍ਰਧਾਨ ਸੁਜਾਤਾ ਚਾਵਲਾ, ਸਿਰਫ ਉਹਦੇ ਹੁਕਮਾਂ ਨਾਲ ਹੀ ਉੱਥੇ ਜਾ ਸਕਦੇ ਆ, ਜਾਣੀ ਜ਼ਿੰਮੇਵਾਰ ਸੁਜਾਤਾ ਚਾਵਲਾ ਜੀ। ਅਸੀਂ ਇਸੇ ਕਰਕੇ ਉਹਨਾਂ ਨੂੰ ਦੋਸ਼ੀ ਠਹਿਰਾਉਣਾ। ਔਰ ਦੂਜੀ ਗੱਲ, ਦੇਵਮਾਨ ਸਾਹਿਬ ਨੇ ਵੀ ਇਸ ਗੱਲ ਤੇ ਮੋਹਰ ਲਾਤੀ, ਤੁਸੀਂ ਉਹਨਾਂ ਦੇ ਬਿਆਨ ਸੁਣਿਓ, ਕਹਿੰਦਾ ਮੈਂ ਪੁੱਛਗਿੱਛ ਕੀਤੀ ਤਾਂ ਇਹ ਮੰਨ ਗਏ ਵੀ ਠੀਕ ਆ, ਸਾਡੇ ਜਿਹੜੇ ਨਗਰ ਕੌਂਸਲ ਦੇ ਟਰੈਕਟਰ ਨੇ ਉਹ ਸ਼ੰਭੂ ਗਏ ਆ। ਬਾਈ ਜਦੋਂ ਉੱਥੇ ਟਰੈਕਟਰ ਗਏ ਆ, ਠੀਕ ਆ, ਡੀਸੀ ਸਾਹਿਬ ਨੇ ਹੁਕਮ ਕੀਤੇ ਹੋਣਗੇ ਉਹਨਾਂ ਨੂੰ, ਬਾਈ ਟਰਾਲੀਆਂ ਪਾਉਣ ਵਾਸਤੇ ਹੁਕਮ ਤਾਂ ਨਹੀਂ ਕੀਤੇ। ਸੋ ਟਰਾਲੀਆਂ ਪਾ ਕੇ ਲੈ ਕੇ ਆਇਆ ਔਰ ਦੋ ਟਰਾਲੀਆਂ ਦਾ ਸਮਾਨ ਆ ਜਿਹੜਾ ਉਹ ਸਿੱਧਾ ਸਿੱਧਾ ਪੰਕਜ ਪੱਪੂ ਦੀ ਦੁਕਾਨ ਦੇ ਵਿੱਚੋਂ ਬਰਾਮਦ ਹੁੰਦਾ। ਸਾਡਾ ਬਿਆਨ ਦੇ ਵਿੱਚ ਸਿੱਧਾ ਸਿੱਧਾ ਲਿਖਿਆ, ਪਰ ਇੱਥੇ ਦਾ ਬਾਈ ਪ੍ਰਸ਼ਾਸਨ ਆ ਜਿਹੜਾ ਉਹ ਇਹਨਾਂ ਨੂੰ ਦੋਹਾਂ ਨੂੰ ਬਚਾ ਰਿਹਾ। ਉਹ ਇਹ ਕਹਿ ਰਿਹਾ ਵੀ ਉਹਨਾਂ ਦੀ ਜਿਹੜੀ ਡਿਊਟੀ ਆ ਉਹ ਖਨੌਰੀ ਸੀ। ਬਾਈ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਉੱਤੇ ਇਹ ਮਨਦੀਪ ਸਿੱਧੂ ਹਿੱਕ ਠੋਕ ਠੋਕ ਕੇ ਕਹਿੰਦਾ ਸੀ ਕਿ ਲੋਕਾਂ ਦੇ ਸਮਾਨ ਦਾ ਮੈਂ ਜ਼ਿੰਮੇਵਾਰ ਹਾਂ। ਜਦੋਂ ਬਾਈ ਉਹ ਜ਼ਿੰਮੇਵਾਰੀ ਲੋਕਾਂ ਦੇ ਸਮਾਨ ਦੀ ਲੈਂਦਾ ਸੀ ਤਾਂ ਅਸੀਂ ਸਿੱਧਾ ਸਿੱਧਾ ਉਹਨੂੰ ਨਾਮਜ਼ਦ ਕਰਦੇ ਹਾਂ। ਸੋ ਉਹੀ ਚੀਜ਼ ਨੂੰ ਲੈ ਕੇ ਅਸੀਂ ਉਹਨਾਂ ਦਾ ਨਾਮ ਦਿੱਤਾ ਔਰ ਨਾਲ ਸੁਜਾਤਾ ਚਾਵਲਾ ਬਾਈ ਇਸ ਚੀਜ਼ ਦੇ ਜ਼ਿੰਮੇਵਾਰ ਨੇ। ਆਉਣ ਵਾਲੇ ਦਿਨਾਂ 'ਚ ਬਾਈ ਵੱਡੀਆਂ ਜਿਹੜੀਆਂ ਪ੍ਰੋਗਰਾਮ ਉਹ ਦਿੱਤੇ ਜਾਣਗੇ। ਸੋ ਅਸੀਂ ਚਾਹੁੰਦੇ ਹਾਂ ਜਲਦੀ ਤੋਂ ਜਲਦੀ ਉਹਨਾਂ ਦੀ ਗ੍ਰਿਫਤਾਰੀ ਕਰਕੇ ਜਿਹੜੇ ਸਮੂਹ ਦੇ ਹਿੱਤਾਂ ਲਈ ਲੋਕ ਲੜਦੇ ਆ ਉਹਨਾਂ ਦੀਆਂ ਭਾਵਨਾਵਾਂ ਤੇ ਮਤਲਬ ਉਹਨਾਂ ਨੂੰ ਸ਼ਾਂਤ ਕੀਤਾ ਜਾਵੇ।
ਕਈ ਦਿਨਾਂ ਤੋਂ ਇੱਕ ਟਰਾਲੀਆਂ ਦਾ ਜਿਹੜਾ ਰੌਲਾ ਜੀ ਉਹ ਚੱਲਿਆ ਆ ਰਿਹਾ। ਮੈਂ ਬਾਹਰ ਗਿਆ ਸੀਗਾ, ਮੈਨੂੰ ਆਉਂਦੇ ਥੋੜਾ ਜਿਹਾ ਸਿਹਤ ਖਰਾਬ ਹੋ ਗਈ ਔਰ ਫਿਰ ਨਾਲ ਦੀ ਨਾਲ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਬਹੁਤ ਖਰਾਬ ਬਣੀ ਸੀ, ਉਹਦੇ ਵਿੱਚ ਡਿਊਟੀ ਲੱਗੀ ਹੋਈ ਹੈ। ਤੇ ਮਾਮਲਾ ਜਿਹੜਾ ਆਇਆ ਸਾਹਮਣੇ ਕਿ ਜੀ ਕੁਝ ਟਰਾਲੀਆਂ ਜਿਹੜੀਆਂ ਨੇ ਸ਼ੰਭੂ ਬਾਰਡਰ ਤੋਂ ਉਹ ਚੋਰੀ ਹੋ ਕੇ ਨਾਭਾ ਦੇ ਵਿੱਚ ਆਈਆਂ ਨੇ, ਉਹਦੀ ਕਟਾਈ ਕਰਕੇ ਕਿਤੇ ਵੇਚੀਆਂ ਗਈਆਂ ਜਾਂ ਉਹਦੇ ਟਾਇਰ ਬਰਾਮਦ ਹੋਏ ਨੇ। ਬਹੁਤ ਮਾੜੀ ਗੱਲ ਹੈ ਜੀ ਇਹ, ਕਿਉਂਕਿ ਕਿਸਾਨ ਭਰਾ ਸਾਡੇ ਅੰਨਦਾਤਾ ਨੇ ਜੀ। ਔਰ ਮੈਂ ਤਾਂ ਸ਼ੁਰੂ ਤੋਂ ਹੀ ਜਦੋਂ ਐਮਐਲਏ ਨਹੀਂ ਸੀਗਾ ਉਦੋਂ ਵੀ ਕਿਸਾਨਾਂ ਨਾਲ ਸੀਗਾ, ਉਦੋਂ ਵੀ ਧਰਨੇ 'ਚ ਬਹਿੰਦਾ ਸੀਗਾ। ਹੁਣ ਐਮਐਲਏ ਜੀ, ਹੁਣ ਵੀ ਨਾਲ ਆ, ਅੱਗੇ ਨੂੰ ਐਮਐਲਏ ਰਵਾਂਗੇ ਤਾਂ ਵੀ ਨਾਲ ਹੈ, ਨਹੀਂ ਰਵਾਂਗੇ ਤਾਂ ਵੀ ਨਾਲ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨ ਭਰਾ ਦਾ ਇੱਕ ਨਵੇਂ ਪੈਸੇ ਦਾ ਨੁਕਸਾਨ ਜਿਹੜਾ ਜੀ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਔਰ ਉਹ ਗੱਲ ਜਿਹੜੀ ਹੈ ਜੀ ਘੁੰਮ ਕੇ ਆਈ ਕਿ ਪੱਪੂ ਪੰਕਜ ਹੋਰਾਂ ਦੇ ਉੱਥੋਂ ਵਰਕਸ਼ਾਪ ਤੋਂ ਮਿਲੀਆਂ ਨੇ ਜੀ, ਉੱਥੋਂ ਉਹ ਜੋ ਵੀ ਸਮਾਨ ਸੀਗਾ ਉੱਥੋਂ ਬਰਾਮਦ ਹੋ ਗਿਆ, ਉਹ ਸ਼ੰਭੂ ਥਾਣੇ 'ਚ ਭੇਜ ਦਿੱਤਾ ਗਿਆ ਇਨਕੁਆਇਰੀ ਵਾਸਤੇ ਔਰ ਉਹਦੀ ਸਪੈਸ਼ਲ ਕਹਿ ਕੇ ਜੀ FIR ਵੀ ਹੋ ਗਈ ਹੈ। ਔਰ ਡੀਐਸਪੀ ਮੈਡਮ ਮਨਦੀਪ ਕੌਰ ਜੀ ਨਾਲ ਵੀ ਗੱਲ ਹੋਈ, ਇੱਥੋਂ ਦੇ ਸਾਡੇ ਐਸਐਚਓ ਸਾਹਿਬ ਨਾਲ, ਕਿ ਜੀ ਬਣਦੀ ਕਾਨੂੰਨੀ ਕਾਰਵਾਈ ਕਰੋ। ਸੋ ਮੈਂ ਤੁਹਾਡਾ ਕਦੇ ਵੀ ਨੁਕਸਾਨ ਜਿਹੜਾ ਜੀ ਬਰਦਾਸ਼ਤ ਨਹੀਂ ਕਰੂੰਗਾ। ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਹਾਂ, ਤੁਹਾਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨੂੰ ਪਾਰਟੀ ਨਾਲ ਜੋੜ ਕੇ ਨਾ ਦੇਖਿਆ ਜਾਵੇ ਔਰ ਖਾਸ ਕਰਕੇ ਨਾਭੇ ਦੇ ਵਿੱਚ। ਔਰ ਇਹ ਜਿਹੜੀ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ ਜੀ, ਬਿਲਕੁਲ ਇਨਸਾਫ ਹੋਣਾ ਚਾਹੀਦਾ। ਅਗਰ ਟਰਾਲੀ ਚੋਰੀ ਹੋਈਆਂ ਨੇ ਜੀ ਔਰ ਸਬੂਤ ਮਿਲਦੇ ਆ ਤਾਂ ਦੋਸ਼ੀ ਪਾਇਆ ਗਿਆ ਕੋਈ ਵੀ, ਪੱਪੂ ਪੰਕਜ ਹੋਵੇ, ਹੋਰ ਵੀ ਕੋਈ ਹੋਵੇ, ਤਾਂ ਕਾਰਵਾਈ ਹੋਣੀ ਚਾਹੀਦੀ ਹੈ ਜੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਔਰ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ FIR ਹੋ ਚੁੱਕੀ ਹੈ, ਉਹਨਾਂ ਦੀ ਅਰੈਸਟ ਲਈ ਰੇਡ ਕੀਤੀਆਂ ਜਾ ਰਹੀਆਂ ਨੇ ਤੇ ਉਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ ਜੀ।